ਬੂਟੇ ਖਾਨ ਦਾ ਨਿਰਮਲ ਲੰਗੇ ਵਾਲੀਏ ਦਾ ਵੱਡਾ ਧੰਨਵਾਦ ਹੈ, ਵੱਡੀ ਜ਼ਿੰਮੇਵਾਰੀ ਹੈ ਅੱਜ ਦੇ ਮੇਲੇ ਦੀ। ਲਓ ਠੱਠੀ ਭਾਈ ਪੰਜ ਕਹਿੰਦੇ ਜਗਮੇਲ ਵਾਲੀ ਦਾ ਪਿੰਡ ਹੈ। ਅੰਮ੍ਰਿਤ ਚੀਮੇ ਦੀਆਂ ਗੱਲਾਂ ਚੱਲੀਆਂ ਮੇਰੇ ਵੀਰੋ, ਤੇ ਤਿੰਨ ਜਾਫੀ ਤਿਆਰ ਹੈ, ਸੀਰ ਵਾਲੀ ਪਿੰਡ ਹੈ। ਟੀਮ ਨੇ ਇਸੇ ਵਿੱਚ ਜ਼ੋਰ ਦਿੱਤਾ ਹੈ, ਪੈਂਦੀ ਰੇਡ ਤੇ ਬੋਲ ਕਾਲੇ ਦੇ।
ਲਓ ਸਾਹਮਣੇ ਕਿਹੜੇ ਨੰਬਰ ਦਾ ਵਾਧਾ ਜੋੜ ਦਿੱਤਾ ਮੁੰਡੇ ਨੇ, ਆ ਗਿਆ ਕਿਹੜੇ ਸੀਰ ਦੀ ਧਰਤੀ ਤੇ। ਆ ਮੁੰਡੇ ਦਾ ਪਿੰਡ ਕਿਹੜੇ ਭੰਗਿਆਂ ਦੇ ਲਾਗੇ ਕਰਕੇ, ਮਾਨ ਸਿੰਘਾਂ ਦੇ ਲਾਗੇ ਕਰਕੇ। ਆਓ ਗੱਲਾਂ ਹੁੰਦੀਆਂ ਮੇਰੇ ਮਿੱਤਰੋ ਸ਼੍ਰੀ ਮੁਕਤਸਰ ਸਾਹਿਬ ਦੀਆਂ, ਆਓ ਚਾਲੀ ਮੁਕਤਿਆਂ ਦੀ ਧਰਤੀ ਆ। ਆਓ ਲੱਗਦਾ ਜੋ, ਆਓ ਬੱਲੇ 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 ਬੱਲੇ, ਆਓ ਭਾਲਦਾ ਹੈ ਕਿ ਦੀਵਾ। ਆਓ ਨੰਬਰ ਕਿਹੜੇ ਜਾਫੀਆਂ ਦਾ ਕਹਿੰਦੇ, ਆਓ ਨੰਬਰ ਕਿਹੜੇ ਜਾਫੀਆਂ ਦਾ ਕਹਿੰਦੇ। ਅਗਲੀ ਰੇਡ ਫਿਰ ਕਹਿੰਦੇ ਪੈਂਦੀ ਆ, ਜਾਫੀ ਕਹਿੰਦੇ ਤਿੰਨ ਨੇ। ਅੱਜ ਕਿਹੜੇ ਮਾੜੀ ਦੀ ਧਰਤੀ ਆ, ਆਓ ਮਾੜੀ ਦਾ ਮੇਲਾ ਕਹਿੰਦੇ ਗੱਲਾਂ ਹੁੰਦੀਆਂ ਨੇ ਆਓ ਪੂਰੀ ਦੁਨੀਆ ਦੇ ਵਿੱਚ। ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ, ਇਹ ਪੈਂਦੀਆਂ ਨੇ ਰੇਡਾਂ ਯਾਰੋ ਚੜ ਚੜ ਕੇ। ਅੱਜ ਦੇਖ ਰਿਹਾ ਜਮਾਨਾ ਯਾਰੋ ਖੜ ਖੜ ਕੇ, ਇਹ ਕੌਣ ਖਿੱਚੇ ਕਿੱਟੇ, ਕੌਣ ਪਾਵਾ ਕੌਡੀਆਂ ਯਾਰੋ ਝੁਕ ਝੁਕ ਕੇ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਅੱਜ ਡੌਲਿਆਂ ਦੀ ਤਾਕਤ ਪਰਖੀ ਜਾਣੀ ਹੈ ਮੇਰੇ ਵੀਰੋ, ਅੱਜ ਪੱਟਾਂ ਦੇ ਜ਼ੋਰ ਪਰਖੇ ਜਾਣੇ ਆ। ਅੱਜ ਛਾਤੀ ਵਿੱਚ ਬਲ ਬਖਸ਼ਿਆ ਜਾਣਾ। ਬਾਰਾਂ ਦਰਾਤਾ ਤੇ ਜਲਾਲਾਬਾਦ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੀਆਂ। ਕਦੇ ਮਾੜੀ ਮੁਸਤਫੇ ਦੀਆਂ ਗੱਲਾਂ ਚੱਲੀਆਂ, ਕਦੇ ਠੱਠੀ ਭਾਈ ਦੀਆਂ ਗੱਲਾਂ ਚੱਲੀਆਂ, ਕਦੇ ਬੈਰੋਕੇ ਦੀਆਂ ਗੱਲਾਂ, ਕਦੇ ਸਮਾਲਸਰ ਦੀਆਂ ਗੱਲਾਂ। ਇਹਨਾਂ ਪਿੰਡਾਂ ਨੂੰ ਵੀ ਕਬੱਡੀ ਦੀ ਨਰਸਰੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਉਹ ਸਾਹਮਣੇ ਸੀਰ ਵਾਲੀ ਆ, ਫੇਰ ਮੈਦਾਨ ਵਿੱਚ ਕੋਸ਼ਿਸ਼ ਕਰ ਰਿਹਾ ਤੇ ਪੁਆਇੰਟ ਜਰਨੈਲ ਫਗੜਾ ਫੈਸਲੇ ਕਰ ਗਿਆ ਇਹ ਪੁਆਇੰਟ ਜਾਫੀ ਨੇ ਆਪਣੀ ਟੀਮ
ਲਓ ਨੰਬਰ ਕਿਤੇ ਜਾਫੀਆਂ ਦਾ ਕਿਤੇ, ਨੰਬਰ ਜਾਫੀਆਂ ਦਾ ਕਿਤੇ। ਇਹ ਮਾੜੀ ਮੁਸਤਫਾ ਦੀ ਧਰਤੀ ਹੈ, ਇੱਕ ਮਾੜੀ ਮੇਘਾ ਕਹਿੰਦੇ, ਇੱਕ ਮਾੜੀ ਕੰਬੋਕੇ ਹੈ। ਉਹ ਦੋਵੇਂ ਪਿੰਡ ਕਹਿੰਦੇ ਮਾਝੇ ਦੇ ਹੈ, ਪਰ ਇਹ ਪਿੰਡ ਕਹਿੰਦੇ ਮਾਲਵੇ ਦਾ ਕਹਿੰਦੇ, ਉਹ ਦੋਵੇਂ ਪਿੰਡ ਕਹਿੰਦੇ ਮਾਝੇ ਦੇ ਹੈ। ਇੱਕ ਮਾੜੀ ਕੰਬੋਕੇ, ਇੱਕ ਮਾੜੀ ਮੇਘਾ, ਉਹ ਕਹਿੰਦੇ ਮਾਝੇ ਦੇ ਪਿੰਡ। ਆ ਮਾੜੀ ਮੁਸਤਫਾ ਕਹਿੰਦੇ ਇਹ ਮਾਲਵੇ ਦਾ ਪਿੰਡ ਆ ਮੇਰੇ ਮਿੱਤਰੋ। ਉਹ ਬੱਲੇ ਬੱਲੇ ਹੁੰਦੀ ਹੈ, ਇਹ ਨਾਂ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਹੈ।
ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੀ ਜੰਮਦੀ ਹੈ। ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੀ ਜੰਮਦੀ ਹੈ। ਇਹ ਆਰ ਨੇ ਗੱਲਾਂ ਕੀਤੀਆਂ ਮੇਰੇ ਵੀਰੋ ਤੇ ਗੱਲਾਂ ਟਿਕਾਣੇ ਲੱਗੀਆਂ। ਤਿੰਨ ਜਾਫੀ ਤਿਆਰ ਹੈ, ਸੀਰ ਵਾਲੀ ਪਿੰਡਾ ਤੇ ਤਿੰਨਾਂ ਦੇ ਬੰਦੇ ਮੁੰਡੇ ਨੇ ਖੁੱਚ ਪੱਟੀ ਹੈ ਕਿ ਕਿਵੇਂ ਪੱਟੀ ਦੀ ਹੈ ਖੁੱਚ ਜਾਂ ਕਿ ਧਰਮੇ ਨੂੰ ਪੁੱਛ।
ਸੈਦੋ ਵਾਲੇ ਨਾਲ ਲਿਹਾਜ਼ ਪੱਕੀ ਸਾਡੀ ਸੱਜਣਾ, ਤੇ ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸੱਜਣਾ, ਤੇ ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸੱਜਣਾ। ਇਹ ਬੜੀ ਔਖੀ ਹੈ, ਇਹਦੇ ਲਈ ਤਪੱਸਿਆ ਕਰਨੀ ਪੈਂਦੀ ਹੈ, ਇਹਦੇ ਲਈ ਮਿਹਨਤ ਕਰਨੀ ਪੈਂਦੀ ਹੈ, ਇਹਦੇ ਲਈ ਸੁਬਾਹ ਉੱਠ ਕੇ ਮੇਰੇ ਵੀਰੋ ਵੱਡੀ ਕਸਰਤ ਕਰਨੀ ਪੈਂਦੀ ਹੈ। ਲੋ ਰੇਡ ਸੀਰ ਵਾਲੀ ਆ, ਖੇਡ ਮੈਦਾਨ ਆ ਰਿਹਾ।
ਲਓ ਆ ਮੁੰਡਾ ਕਿ ਸੀਰ ਵਾਲੇ ਪਿੰਡ ਆ ਮੇਰੇ ਮਿੱਤਰੋ, ਕਹਿੰਦੇ ਇਹ ਆ ਸੀਰਾਂ ਦੀ ਧਰਤੀ ਦਾ, ਇਹਦਾ ਪਿੰਡ ਹੈ ਕਿ ਮਰਾਜ ਕਲਾਂ ਦੇ ਲਾਗੇ ਕਰਕੇ, ਇਹਦਾ ਪਿੰਡ ਹੈ ਉਹ ਭੱਗਿਆਂ ਦੇ ਲਾਗੇ ਕਰਕੇ ਮਾਨ ਸਿੰਘ ਦੀਆਂ ਗੱਲਾਂ ਹੁੰਦੀਆਂ, ਉਹ ਚਾਲੀ ਮੁਕਤਿਆਂ ਦੀ ਧਰਤੀ ਹੈ। ਆ ਗਿਆ ਮੁੰਡਾ ਕਹਿੰਦੇ ਠੱਠੀ ਭਾਈ ਵਾਲਾ ਕਬੱਡੀ ਪਾਉਣ ਲਈ, ਜਾਫੀ ਕਹਿੰਦੇ ਤਿੰਨ ਨੇ, ਪੱਟਾਂ ਦੇ ਥਾਪੀਆਂ ਭੱਜਦੀਆਂ, ਧਰਤੀ ਜ਼ਿਲ੍ਹੇ ਮੋਗੇ ਦੀ ਹੈ। ਆਓ ਪੈਂਦੀ ਰੇਡ, ਆਓ ਬੱਲੇ ਬੱਲੇ ਬੱਲੇ, ਆਓ ਸਾਹਮਣੇ ਨੰਬਰ ਦਾ ਵਾਧਾ ਕਰੇ ਜੋਰ ਦਿੱਤਾ ਕਹਿੰਦੇ, ਆਓ ਨੰਬਰ ਕਿਰੇ ਕਮਾਲ ਦਾ ਜੋਰ ਦਿੱਤਾ ਕਹਿੰਦੇ। ਅਗਲੇ ਮੈਚ ਦੀਆਂ ਟੀਮਾਂ
ਬਾੜਾ ਦਰਾਕਾ ਤੇ ਜਲਾਲਾਬਾਦ ਦੀ ਟੀਮ ਜਲਦੀ ਆ ਜਾਏਗੀ। ਬਾੜਾ ਦਰਾਕਾ ਤੇ ਜਲਾਲਾਬਾਦ ਦੀ ਟੀਮ। ਉਧਰ ਸਾਡੇ ਗੋਲਡਨ ਸਪਾਂਸਰ, ਡਾਇਮੰਡ ਸਪਾਂਸਰ ਸਰਦਾਰ ਮੁਖਤਿਆਰ ਸਿੰਘ ਜੀ ਤੇ ਤੇਜਾ ਯੂਐਸਏ ਵਾਲਾ ਇਕੱਤਰ ਹਜ਼ਾਰ ਦਾ ਵੱਡਾ ਸਹਿਯੋਗ ਹੈ। ਲੋ ਖੇਡ ਮੈਦਾਨ ਦੇ ਵਿੱਚ ਸੀਰ ਵਾਲੀ ਦਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਹੈ, ਠੱਠੀ ਪੰਜ ਪਿੰਡ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾ ਰਿਹਾ ਹੈ, ਪਰ ਕੰਨੀ ਨਾਲ ਇਹ ਮੁਕਾਬਲਾ ਹੋ ਗਿਆ ਤੇ ਪੁਆਇੰਟ ਰੇਡਰ ਨੇ ਆਪਣੀ ਟੀਮ ਲਈ ਇਸ ਦੇ ਵਿੱਚ ਜ਼ੋਰ ਦਿੱਤਾ ਹੈ। ਅਗਲੀ ਕਬੱਡੀ ਠੱਠੀ ਭਾਈ ਵਾਲਾ ਪਾ ਰਿਹਾ ਹੈ ਤੇ ਪਿਆ ਵਰਗੀ ਨਾ ਕਿਧਰੇ ਵੀ ਫੌਜ ਲੋਕੋ, ਕਿੱਸਾ ਹੈ ਨਹੀਂ ਹੀਰਾ ਜੀ ਦੀ ਪ੍ਰੀਤ ਵਰਗਾ, ਅੰਮ੍ਰਿਤਸਰ ਵਰਗਾ ਸਿੱਖੀ ਘਰ ਹੈ ਨਹੀਂ ਤੇ ਸੰਗੀਤ ਹੈ ਨਹੀਂ ਪੰਜਾਬੀ ਦੇ ਸੰਗੀਤ ਵਰਗਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਗੁਰੂ ਲੋਕੋ, ਤੇ ਰਾਜ ਕਰਨਾ ਨਹੀਂ ਕਿਸੇ ਮਹਾਰਾਜਾ ਰਣਜੀਤ ਵਰਗਾ। ਯਮਲਾ ਜੱਟ ਦੀਦਾਰ ਸਦਾ ਅਮਰ ਰਹਿਣੇ ਤੇ ਤੂੰਬੀ ਤੇ ਗਾ ਹੀ ਨਹੀਂ ਸਕਦਾ ਕੋਈ ਸਦੀਕ ਵਰਗਾ, ਸਿੱਧੂ ਮੂਸੇ ਵਾਲੇ ਵਰਗਾ ਨਾ ਸੁਪਰ ਸਟਾਰ ਜੰਮਣਾ ਤੇ ਪੁੱਤ ਜੰਮਣਾ ਨਹੀਂ ਬਰਾੜਾਂ ਦੇ ਹਰਜੀਤ ਵਰਗਾ, ਪੁੱਤ ਜੰਮਣਾ ਨਹੀਂ ਬਰਾੜਾਂ ਦੇ ਹਰਜੀਤ ਵਰਗਾ।
ਆਓ ਹਰਜੀਤ ਵਰਗਾ। ਵਾਕਈ ਕਹਿੰਦੇ ਉਹ ਨਹੀਂ ਮੁੜ ਕੇ ਆਉਂਦਾ, ਜਿਹੜੇ ਦੁਨੀਆ ਤੋਂ ਤੁਰ ਕੇ ਆਉਂਦਾ। ਕਿਹੜੀ ਜਿੱਤ ਰਹੀ ਵੀਰੇ? ਸੀਰ ਵਾਲੀ ਜਿੱਤ ਰਹੀ ਹੈ ਵੀਰੇ, ਨੋਟ ਕਰਨੀ ਫਤਿਹ ਭਾਈ, ਸੀਰਾ ਦੀ ਟੀਮ ਜਿੱਤ ਰਹੀ ਹੈ ਸੀਰ ਵਾਲੀ,
ਆਜੋ ਜੀ ਬਾੜਾ ਦਰਾਕਾ ਤੇ ਜਲਾਲਾਬਾਦ।
ਤੇ ਨਾਲ ਜਲਾਲਾਬਾਦ। ਇਹ ਟੀਮਾਂ ਜਲਦੀ ਆ ਜਾਈਏ। ਅਗਲੇ ਮੈਚ ਦੀਆਂ ਟੀਮਾਂ ਦੇ ਜਿਹੜੀਆਂ ਟੀ ਸ਼ਰਟਾਂ ਨੇ ਉਹ ਕਰਦੀ ਪਿੰਡੀਆਂ ਤੋਂ ਦੂਰ ਰੱਖਾ ਹੈ, ਕਿਉਂਕਿ ਅੱਜ ਦਾ ਦਿਨ ਕਰਮਾਂ ਵਾਲਾ ਦਿਨ ਹੈ, ਕਹਿੰਦੇ ਭਾਗਾਂ ਵਾਲਾ ਦਿਨ ਹੈ। ਮੇਰਾ ਸੱਚੇ ਪਾਤਸ਼ਾਹ ਦੀ ਕਿ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ ਹਰ ਮਾਂ ਦਾ ਪੁੱਤ ਕਮਾਊ ਹੈ। ਭਾਈ ਜੱਸੀ ਆਇਆ ਅਮਰੀਕਾ ਦੇ ਵਿੱਚ, ਬਹੁਤ ਵੱਡਾ ਧੰਨਵਾਦ ਹੈ ਵੱਡੇ ਰੂਲ ਨੇ ਅੱਜ ਦੇ ਵੱਡੇ ਮੇਲੇ ਵਿੱਚ ਆਓ ਵੱਡਿਆਂ ਭਾਈਆਂ ਦੇ, ਕੋਈ ਅਮਰੀਕਾ ਤੋਂ ਹੈ, ਕੋਈ ਕੈਨੇਡਾ ਤੋਂ ਹੈ ਤੇ ਕੋਈ ਯੂਕੇ ਤੋਂ ਹੈ। ਆਓ ਧੰਨਵਾਦ ਕਰਦੇ ਆ। ਅੱਜ ਦਾ ਲਾਈਵ ਕਹਿੰਦੇ ਕਬੱਡੀ ਤਿੰਨ ਸੌ ਪੈਂਹਠ ਵਾਲੇ ਮੁੰਡੇ ਵਿਸ਼ੇਸ਼ ਤੌਰ ਤੇ ਆਏ ਹੈ। ਅੱਜ ਦਾ ਮੇਲਾ ਕਹਿੰਦੇ ਪੂਰੀ ਦੁਨੀਆ ਭਰ ਦੇ ਵਿੱਚ ਲਾਈਵ ਤਿੰਨ ਸੌ ਪੈਂਹਠ ਵਾਲਿਆਂ ਦੇ ਕਹਿੰਦੇ ਮੁੰਡੇ ਆਏ ਹੋਏ ਆ। ਉਹਨਾਂ ਵੀਰਾਂ ਦਾ ਵੀ ਜ਼ਰੂਰ ਧੰਨਵਾਦ ਹੈ। ਵੱਡੇ ਭਾਈ, ਜਲਦੀ ਲੈ ਲਈਏ ਸਾਈਡਾਂ ਪਾ, ਜਲਦੀ ਦੇ ਨਾਲ ਕਰ ਦਈਏ ਮੈਚ ਸ਼ੁਰੂ ਆਪਾਂ।
ਲਓ, ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਬਾੜੇ ਦਰਾਕੇ ਦੀ ਟੀਮ ਹੈ ਤੇ ਦੂਜੀ ਸਾਈਡ ਜਲਾਲਾਬਾਦ ਦੀ ਟੀਮ ਹੈ। ਜਲਾਲਾਬਾਦ ਧਰਮਕੋਟ ਦਾ ਏਰੀਆ ਮੇਰੇ ਵੀਰੋ, ਤੇ ਗੱਲਾਂ ਬਾੜੇ ਦਰਾਕੇ ਦੀਆਂ ਐ ਖੇਡ ਮੈਦਾਨ ਦੇ ਵਿੱਚ ਚੱਲੀਆਂ। ਲੈ ਵੀ ਜਲਾਲਾਬਾਦ ਦੀ ਬਲਵਿੰਦਰ ਟੀਮ ਕਿਹੜੀ ਸਾਈਡ ਆ? ਜਲਾਲਾਬਾਦ ਦੀ ਟੀਮ ਆਪਾਂ ਕਹਿ ਸਕਦੇ ਹਾਂ ਪੁੱਜ ਗਈ ਬੈਰੋਕਿਆ ਵਾਲੀ ਸਾਈਡ ਤੇ ਬਾੜੇ ਦਰਾਕੇ ਦੀ ਟੀਮ ਪੁੱਜ ਗਈ ਹੈ ਫਿਰ ਪਿੰਡ ਵਾਲੀ ਸਾਈਡ। ਚੋਟੀ ਦਾ ਮੈਚ ਮੰਗੂ ਕੋਚ ਵਿਸ਼ੇਸ਼ ਤੌਰ ਤੇ ਆਇਆ, ਇਸ ਭਰਾ ਦਾ ਵੀ ਧੰਨਵਾਦ ਹੈ। ਗੱਲਾਂ ਸਮੇਂ ਸਮੇਂ ਨਾਲ ਚੱਲੀ ਹੈ।
ਲਓ, ਗੱਲਾਂ ਸਮੇਂ ਸਮੇਂ ਦੇ ਨਾਲ ਚੱਲੀ ਆ ਭਾਈ ਦੇ ਸਾਰੇ। ਅੱਜ ਦੇ ਦਿਨ ਦਾ ਬਹੁਤ ਵੱਡਾ ਮੇਲਾ ਕਹਿੰਦੇ ਜਿੰਨੇ ਵੀ ਪ੍ਰਬੰਧਕ ਵੀਰ ਹੈ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹੈ। ਬਹੁਤ ਵੱਡੀ ਮਿਹਨਤ ਹੈ ਵੀਰਾਂ ਦੀ, ਬਹੁਤ ਵੱਡਾ ਪਿਆਰ ਹੈ, ਬਹੁਤ ਵੱਡਾ ਏਕਾ ਬੋਲਦਾ ਭਾਈਆਂ ਦਾ, ਵੱਡਾ ਧੰਨਵਾਦ ਹੈ, ਕਿਉਂਕਿ ਜਿਹੜਾ ਮੇਲਾ ਨਾ ਇਹ ਲੰਮੇ ਸਮੇਂ ਤੋਂ ਚੱਲਦਾ ਰਿਹਾ ਤੇ ਮੇਰਾ ਸੱਚੇ ਪਾਤਸ਼ਾਹ ਦੀ ਇਹ ਪਿਆਰ ਦੇ, ਇਹ ਮੁਹੱਬਤ ਦੇ, ਇਹ ਸਾਂਝਾਂ ਨੇ ਭਾਈਆਂ ਦੀ ਹੈ। ਬਾਈ, ਜਿਹੜੇ ਟੈਂਕੀ ਲੱਗੀ ਹੈ ਨਾ ਪਿਛਲੀ ਸਾਈਡ, ਸਟੇਜ ਦੇ ਪਿਛਲੀ ਸਾਈਡ ਆ, ਮੇਰੀ ਬੇਨਤੀ ਕਿ ਪੈਰ ਨਾ ਧੋਵੇ, ਹੱਥ ਜੋੜ ਕੇ ਬੇਨਤੀ ਹੈ। ਸਿਰਫ ਸਿਰਫ ਪਾਣੀ ਜਿਹੜਾ ਭਾਈ ਕਹਿੰਦੇ ਪੀਣ ਵਾਸਤੇ ਹੀ ਹੈ। ਜਿਹੜੇ ਟੈਂਕੀ ਲੱਗੀ ਹੈ ਨਾ, ਨਾ ਕਿਸੇ ਨੇ ਮੂੰਹ ਧੋਣਾ ਤੇ ਨਾ ਹੀ ਕਿਸੇ ਨੇ ਪੈਰ ਧੋਣੇ ਹੈ। ਜਿਹੜਾ ਪਾਣੀ ਸਿਰਫ ਤੇ ਸਿਰਫ ਪੀਣ ਵਾਸਤੇ ਹੈ। ਬਹੁਤ ਧੰਨਵਾਦ ਹੈ। ਲਓ, ਪੈਂਦੀ ਹੈ ਰੇਡ ਤੇ ਕੀਤੇ ਨਸੀਹਤ ਰਿਆਂ ਨੂੰ।
ਲਓ, ਖੇਡ ਮੈਦਾਨ ਵਿੱਚ ਗੱਭਰੂ ਫਿਰ ਰੇਡ ਪਾ ਰਿਹਾ ਮੇਰੇ। ਚੋਟੀ ਦਾ ਮੈਚ, ਇੱਕ ਪਾਸੇ ਜਲਾਲਾਬਾਦ ਦੀ ਟੀਮ ਖੇਡ ਰਹੀ ਹੈ ਤੇ ਦੂਜੀ ਸਾਈਡ ਟੀਮ ਪੁੱਜ ਗਈ ਹੈ ਬਾੜੇ ਦਰਾਕੇ ਪਿੰਡ ਦੀ। ਪ੍ਰਬੰਧਕਾਂ ਨੂੰ ਬੇਨਤੀ ਹੈ ਐਂਟਰੀ ਕਾਊਂਟਰ ਵਾਲੇ ਵੀਰਾਂ ਨੂੰ, ਕਿਉਂਕਿ ਆਖਰੀ ਮੈਚ ਖੇਡਿਆ ਜਾ ਰਿਹਾ ਹੈ, ਅਗਲੀਆਂ ਟਾਈਆਂ ਆਪਾਂ ਜਲਦੀ ਪਾ ਲਵਾਂਗੇ। ਲੰਬ ਵਾਲੀ ਦੀ ਟੀਮ ਬਾਈ ਦੇ ਵਿੱਚ, ਲੰਬ ਵਾਲੀ ਦੀ ਟੀਮ ਲੋਕੋ ਦੇ ਨਾਲ ਖੇਡੇਗੀ। ਲੰਬ ਵਾਲੀ ਦੀ ਟੀਮ ਲੋਕੋ ਦੇ ਨਾਲ ਖੇਡੂਗੀ। ਇਹ ਟੀਮ ਆ ਜਾਵੇ, ਲੰਬ ਵਾਲੀ ਤੇ ਲੋਕੋ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲੰਬ ਵਾਲੀ ਤੇ ਲੋਕੋ ਦੀਆਂ ਟੀਮਾਂ। ਲਓ, ਇਸ ਵੇਲੇ ਬਾੜੇ ਦਰਾਕੇ ਵਾਲਾ ਕਬੱਡੀ ਪਾ ਰਿਹਾ ਹੈ ਤੇ ਤਿੰਨ ਜਾਫੀ ਤਿਆਰ ਹੈ। ਜਲਾਲਾਬਾਦ ਪਿੰਡ ਆ, ਤਿੰਨਾਂ ਜਾਫੀਆਂ ਦੇ ਵਿੱਚ ਕਿਹੜਾ ਬੱਲੇ ਬੱਲੇ ਕਰਵਾਉਂਦਾ ਹੈ। ਲਓ, ਪੈਂਦੀ ਰੇਡ ਤੇ ਮੁੰਡੇ ਕਬੱਡੀ ਖੇਡਣ ਲਈ ਖੇਡਣ ਵਿੱਚ ਖਾੜਿਆ ਆ ਕੇ ਕਿਹੜੇ ਜੱਗ ਦੇ ਸ਼ੇਰਾਂ ਦੇ ਰੱਖਦੇ ਸੌਲਿਆਂ ਨੂੰ ਲਿਸ਼ਕਾ ਕੇ, ਦੁਨੀਆ ਪਹੁੰਚੀ ਜਾਂਦੀ ਆ ਪੂਰੇ ਨੇੜੇ ਹੁਮ ਹਵਾ ਕੇ, ਸਿੰਘ ਸੱਦ ਕੇ ਕੁੰਡੀਆਂ ਦੇ।
ਔਰ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਆਓ ਮਿੱਤਰੋ ਬਹਿ ਗੋਡੀ ਲਾ ਕੇ, ਆਓ ਚਰਚੇ ਹੋਣਗੇ ਜ਼ਰੂਰ। ਅਗਲੀ ਰੇਡ ਕਿਹੜੇ ਫੇਰ ਪੈਂਦੀ ਹੈ, ਜਾਫੀ ਕਿਹੜੇ ਤਿੰਨ ਨੇ ਮੁੰਡੇ ਪੱਟਾਂ ਦੇ ਥਾਪੀਆਂ ਮਾਰਦੇ ਆ। ਕਹਿੰਦੇ ਗਰਮੀ ਵੀ ਜ਼ਿਆਦਾ ਹੋ ਗਈ ਹੈ, ਮੈਚ ਵੀ ਸਾਰੇ ਚੋਟੀ ਦੇ ਆ, ਮੇਲਾ ਕਿਹਦੇ ਮਾੜੀ ਪਿੰਡ ਦਾ ਮੇਰੇ ਮਿੱਤਰੋ। ਆਓ ਬੱਲੇ ਬੱਲੇ ਭੱਜਦੇ ਧੱਕੇ ਕਹਿੰਦੇ, ਆਓ ਨੰਬਰ ਇਕਬਾਲ ਦਾ ਜੋੜ ਦਿੱਤਾ ਕਹਿੰਦੇ, ਆਓ ਨੰਬਰ ਇਕਬਾਲ ਦਾ ਜੋੜ ਦਿੱਤਾ ਕਹਿੰਦੇ, ਕਿਉਂਕਿ ਅੱਜ ਜਿੰਨੀਆਂ ਵੀ ਟੀਮਾਂ ਬਣੀਆਂ ਵਜਨ ਦੀਆਂ, ਸਾਰੀਆਂ ਕਿਹੜੇ ਟੌਪ ਦੀਆਂ ਬਣੀਆਂ ਨੇ, ਆਓ ਸਾਰੀਆਂ ਟੌਪ ਦੀਆਂ ਬਣੀਆਂ ਨੇ। ਸਾਨੂੰ ਕਹਿ ਸਕਦੇ ਆ ਬਈ ਇੱਕ ਮਿੰਟ ਉੱਪਰ ਤੇ ਦੁਨੀਆ ਦੇ ਕਹਿੰਦੇ ਆਓ ਵੱਡੇ ਮੱਲਾਂ ਨੇ ਆਉਣਾ ਮੇਰੇ ਮਿੱਤਰੋ। ਆਓ ਚਰਚੇ ਹੋਣਗੇ, ਆਓ ਸਾਹਮਣੇ ਆਓ ਲੱਗਦਾ ਜੋ, ਆਓ ਬੱਲੇ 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 ਖੱਬੇ ਸੱਜੇ ਉੱਤੇ ਔਰ ਤੇ ਤੋੜ ਕਿ ਮਾਈ ਆਪਣੀ ਮਾਂ ਸਮਝਾਣਾ ਬੋਲਣ ਦਾ ਨੂੰ ਢੰਗ ਸਿਖਾਣਾ ਕਿ ਚਰ ਜੋ ਕੋਈ ਪੁੱਠਾ ਸਿੱਧਾ ਚੱਕ ਲੈ, ਮੈਂ ਬੁਰੀ ਕਰੂੰਗੀ ਨਰਜਾ ਕਰ ਦੂੰ ਬੰਦ ਵੇ, ਹੋ ਮੈਂ ਬੁਰੀ ਕਰੂੰਗੀ, ਹੋ ਨਰਜਾ ਕਰ ਦੂੰ ਬੰਦ ਵੇ। ਗੱਲਾਂ ਹੁੰਦੀਆਂ ਪੈਂਦੀਆਂ ਰੇਡ ਕਿਤੇ ਕੀ ਖਿਆਲ ਆ ਮੁੰਡਾ।
ਜਲਾਲਾਬਾਦੀ ਦਾ ਰੇਡ ਪਾ ਰਿਹਾ ਡੀਐਸਪੀ ਸਰਦਾਰ ਦਲਵੀਰ ਸਿੰਘ ਜੀ ਸਿੱਧੂ ਸਾਹਿਬ, ਐਸਐਚਓ ਸਾਹਿਬ ਜਸਵਿੰਦਰ ਸਿੰਘ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਅੱਜ ਦਾ ਪੂਰਾ ਕਬੱਡੀ ਟੂਰਨਾਮੈਂਟ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਤੇ ਕੈਮਰਿਆਂ ਦੀ ਦੇਖ ਰੇਖ ਹੇਠ ਅੱਜ ਦਾ ਸਾਰਾ ਟੂਰਨਾਮੈਂਟ ਚੱਲ ਰਿਹਾ। ਕੱਲੀ ਕੱਲੀ ਚੀਜ਼ ਤੇ ਨਜ਼ਰ ਨਜ਼ਰ ਰੱਖੀ ਜਾ ਰਹੀ ਹੈ। ਸਾਡੇ ਡੀਐਸਪੀ ਸਾਹਿਬ ਸਰਦਾਰ ਦਲਵੀਰ ਸਿੰਘ ਜੀ ਸਿੱਧੂ ਤੇ ਐਸਐਚਓ ਜਸਵਿੰਦਰ ਸਿੰਘ ਦੀ ਨਿਗਰਾਨੀ ਦੇ ਹੇਠ ਅੱਜ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਲੋ ਚੋਟੀ ਦਾ ਮੁਕਾਬਲਾ ਸੁੱਖੇ ਦੇ ਲਈ ਸੌ ਰੁਪਏ ਦੇ ਮਾਨ ਸਨਮਾਨ ਆ ਰਿਹਾ ਹੈ, ਉਹ ਭਰਾ ਜ਼ਰੂਰ ਪ੍ਰਾਪਤ ਕਰ ਲੇਗਾ। ਲਓ ਬਾਲੇ ਇਲਾਕੇ ਵਾਲਾ ਕਬੱਡੀ ਪਾ ਰਿਹਾ ਹੈ ਕਿ ਕੌਡੀ ਕੌਣ ਜਿੱਤਵੇ। ਧਰਤੀ ਹਿੱਲਦੀ, ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ ਨਾਲ ਹੈ।